ਹਾਂਜੀ, ਨਮਸਤੇ ਹੈ ਜੀ ਸਾਰਿਆਂ ਨੂੰ ਤੇ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਪ੍ਰਮਾਤਮਾ ਸਭ ਨੂੰ ਵਧੀਆ ਹੀ ਰੱਖੇ। ਤੇ ਮੈਂ ਮੋਨਿਕਾ ਸਵਾਗਤ ਕਰਦੀ ਹਾਂ ਜੀ ਆਪਣੇ ਚੈਨਲ ਮੋਨਿਕਾ ਵਲੌਗ ਦੇ ਉੱਤੇ ਤੁਹਾਡਾ। ਤੇ ਆਪਾਂ ਇੱਕ ਹੋਰ ਵੀਡੀਓ ਲੈ ਕੇ ਆ ਗਏ ਹਾਂ ਜੀ ਸਵੇਰੇ ਸਵੇਰ ਦਾ ਨਾਸ਼ਤਾ ਲੈ ਕੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਮਟਰ ਤੇ ਮੇਥੀ ਪਾਲਕ ਦੇ ਮਿਕਸ ਪਰਾਂਠੇ। ਤੇ ਆਪਾਂ ਆਲੂ ਲਏ ਆ ਜੀ ਤੇ ਆਲੂ ਆਪਾਂ ਲੈਣੇ ਆ ਉਬਾਲ। ਤੇ ਆਪਾਂ ਹੁਣ ਨਾਲ ਹੀ ਆਲੂਆਂ ਦੇ ਜਿਹੜੇ ਆ ਉਹ ਮਟਰ ਵੀ ਪਾ ਦੇਣੇ ਆ, ਕਿਉਂਕਿ ਜਿਹੜੇ ਮਟਰ ਆ ਉਹ ਵੀ ਨਾਲ ਹੀ ਜਿਹੜੇ ਆ ਇਹਦੇ ਉਬਲ ਜਾਣਗੇ, ਨਹੀਂ ਤਾਂ ਉੱਦਾਂ ਮਟਰ ਜਿਹੜੇ ਉਹ ਕੱਚੇ ਰਹਿ ਜਾਂਦੇ ਆ। ਆਪਾਂ ਕੁੱਕਰ ਕਰ ਦੇਣਾ ਬੰਦ। ਮੈਂ ਮਾਫੀ ਚਾਹੁੰਦੀ ਹਾਂ, ਸਾਡੇ ਬਾਹਰ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੋਈ ਹੈ, ਕਿਉਂਕਿ ਸਾਡੇ ਜਿਹੜਾ ਗਲੀ ਚੱਲਦੀ ਰਹਿੰਦੀ ਹੈ, ਜ਼ਿਆਦਾ ਚੀਜ਼ਾਂ ਇੱਧਰੋਂ ਲੰਘਦੀਆਂ ਨੇ ਤੇ ਆਵਾਜ਼ ਆਉਂਦੀ ਹੈ। ਤੇ ਹੁਣ ਆਪਾਂ ਜਿਹੜਾ ਆ ਆਲੂ ਉਬਲਣੇ ਧਰ ਦਿੱਤੇ ਤੇ ਉਦੋਂ ਤੱਕ ਆਪਾਂ ਆਟਾ ਗੁੰਨ ਲੈਣਾ ਆ। ਇਹ ਜਿਹੜਾ ਆਪਾਂ ਪਾਲਕ ਤੇ ਮੇਥੀ ਦਾ ਘੋਲ ਆ, ਇਹ ਆਟੇ ਦੇ ਵਿੱਚ ਹੀ ਗੁੰਨ ਲੈਣਾ ਆ। ਇੱਦਾਂ ਪਰਾਂਠੇ ਜਿਹੜੇ ਆ ਬੜੇ ਟੇਸਟੀ ਬਣਦੇ ਆ, ਕਿ ਕਈ ਵਾਰੀ ਬੱਚੇ ਜਿਹੜੇ ਆ ਉਹ ਪਾਲਕ ਮੇਥੀ ਨਹੀਂ ਖਾਂਦੇ, ਫਿਰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਾਂ ਖਵਾਉਣੀ ਹੁੰਦੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ। ਹਰੀਆਂ ਸਬਜ਼ੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ ਤੇ ਫਿਰ ਆਪਾਂ ਇੱਦਾਂ ਬਣਾ ਕੇ ਉਹਨਾਂ ਨੂੰ ਖਵਾ ਸਕਦੇ ਹਾਂ। ਲੈਂਦੇ ਆ। ਮੈਂ ਤਿੰਨ ਛੋਟੇ ਛੋਟੇ ਪਿਆਜ਼ ਲਏ ਆ ਨੀ ਤੇ ਇਹਨਾਂ ਨੂੰ ਮੈਂ ਕੱਟ ਲੈਣਾ ਆ, ਕਿਉਂਕਿ ਪਿਆਜ਼ ਦੇ ਨਾਲ ਜਿਹੜੇ ਹੈਗੇ ਨਾ ਆਲੂ ਵਾਲੇ ਪਰਾਂਠੇ ਵਧੀਆ ਲੱਗਦੇ ਆ। ਕਈ ਲੋਕੀ ਨਹੀਂ ਪਾਉਂਦੇ, ਪਰ ਆਪਾਂ ਬਿਲਕੁਲ ਪੰਜਾਬੀ ਹੈਗੇ ਆ ਤੇ ਪੰਜਾਬੀ ਤਰੀਕੇ ਨਾਲ ਹੀ ਬਣਾਉਣੇ। ਜੀ ਮੈਂ ਥੋੜੇ ਅਦਰਕ ਤੇ ਹਰੀਆਂ ਮਿਰਚਾਂ ਲਈਆਂ ਨੇ ਤੇ ਇਹਨਾਂ ਨੂੰ ਆਪਾਂ ਕਰ ਲੈਣਾ ਗ੍ਰੈਂਡ। ਆਪਾਂ ਇਹ ਗ੍ਰੈਂਡ ਕਰ ਅਦਰਕ ਤੇ ਮਿਰਚਾਂ ਗ੍ਰਾਈਂਡ ਹੋ ਗਈਆਂ ਨੇ, ਇਹਨਾਂ ਨੂੰ ਵੀ ਆਪਾਂ ਇੱਕ ਕੌਲੀ ਦੇ ਵਿੱਚ ਕੱਢ। ਆ ਜੀ ਆਲੂ ਆਪਣੇ ਬੋਇਲ ਹੋ ਚੁੱਕੇ ਆ, ਚੰਗੀ ਤਰੀਕੇ ਨਾਲ ਉਬਲ ਗਏ ਆ। ਇਹ ਵੇਖੋ, ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਕੱਢ ਲਵਾਂਗੇ ਛਾਨਣੀ ਦੇ ਵਿੱਚ। ਇਹਦੇ ਵਿੱਚੋਂ ਜਿਹੜੇ ਆਪਾਂ ਆਲੂ ਹੈਗੇ ਆ ਉਹ ਆਪਾਂ ਅਲੱਗ ਕਰ ਲੈਣੇ ਆ ਤੇ ਮਟਰ ਆਪਾਂ ਅਲੱਗ ਕਰ ਲੈਣੇ ਆ। ਮਟਰ ਜਿਹੜੇ ਆ ਆਲੂ ਆਪਾਂ ਛਿੱਲ ਲਏ ਆ ਤੇ ਆਪਾਂ ਇਹਨੂੰ ਮੈਸ਼ਰ ਦੇ ਨਾਲ ਜਿਹੜਾ ਹੈਗਾ ਚੰਗੇ ਤਰੀਕੇ ਦੇ ਨਾਲ ਜਿਹੜਾ ਮੈਸ਼ ਕਰ ਲਵਾਂਗੇ। ਆਲੂ ਹੋ ਗਏ ਆ ਜੀ ਆਪਣੇ ਮੈਸ਼ ਤੇ ਆਪਾਂ ਹੁਣ ਮਟਰ ਵੀ ਪਾ ਦੇਵਾਂਗੇ। ਜਿਹੜੇ ਮਟਰ ਆਪਾਂ ਪਾਤੇ ਆ ਜੀ ਵਿੱਚ, ਤੇ ਨਾਲ ਹੀ ਆਪਾਂ ਹਰੀਆਂ ਮਿਰਚਾਂ ਤੇ ਅਦਰਕ ਪਾਵਾਂਗੇ। ਨਾਲ ਹੀ ਆਪਾਂ ਪਿਆਜ਼ ਪਾ ਦੇਣੇ ਆ ਜਿਹੜੇ ਆਪਾਂ ਪਿਆਜ਼ ਕੱਟੇ ਹੋਏ ਆ। ਨਾਲ ਹੀ ਆਪਾਂ ਪਾ ਦੇਣਾ ਜੀ ਧਨੀਆ। ਥੋੜ੍ਹੀ ਜਿਹੀ ਆਪਾਂ ਪਾਉਣੀ ਹੈ ਜੀ ਜਵੈਣ। ਨਾਲ ਹੀ ਆਪਾਂ ਪਾਵਾਂਗੇ ਕਸੂਰੀ ਮੇਥੀ। ਗਰਮ ਮਸਾਲਾ, ਪੀਸਿਆ ਧਨੀਆ, ਥੋੜ੍ਹੀਆਂ ਜਿਹੀਆਂ ਆਪਾਂ ਇਹਦੇ ਵਿੱਚ ਜਿਹੜੀਆਂ ਹੈਗੀਆਂ ਲਾਲ ਮਿਰਚਾਂ ਵੀ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਜਿਹੜਾ ਹੈ ਚੰਗੀ ਤਰੀਕੇ ਨਾਲ ਰਲਾ ਲੈਣਾ ਹੈ, ਜਿਹੜੇ ਮਸਾਲੇ ਜਿਹੜੇ ਚੰਗੀ ਤਰੀਕੇ ਨਾਲ ਰਲ ਜਾਣ। ਲਓ ਜੀ, ਆਲੂ ਹੋ ਗਏ ਮੈਸ਼ ਤੇ ਹੁਣ ਆਪਾਂ ਕਰਨ ਲੱਗੇ ਹਾਂ ਜੀ ਰੋਟੀ ਬਣਾਉਣੀ ਸਟਾਰਟ। ਤੇ ਇਹ ਜੀ ਆਪਾਂ ਰੋਟੀ ਹੁਣ ਲੱਗੇ ਆ ਬਣਾਉਣ।
ਇਸ ਤਰੀਕੇ ਨਾਲ ਜਦੋਂ ਆਪਾਂ ਆਲੂ ਵਾਲੀ ਰੋਟੀ ਬਣਾਉਂਦੇ ਨਾ, ਤਾਂ ਉਹਦੀ ਜਿਹੜੀ ਸਟਫਿੰਗ ਹੁੰਦੀ ਹੈ, ਪ੍ਰੋਪਰ ਜਿਹੜੀ ਹੁੰਦੀ ਹੈ ਨਾ, ਰੋਟੀ ਦੇ ਵਿੱਚ ਕਵਰ ਹੁੰਦੀ ਹੈ। ਤੁਸੀਂ ਦੇਖ ਸਕਦੇ ਤੁਹਾਡਾ ਗ੍ਰੀਨ ਗ੍ਰੀਨ ਆਲੂ ਵਾਲਾ ਪਰਾਂਠਾ, ਜੋ ਕਿ ਬਹੁਤ ਹੀ ਹੈਲਦੀ ਹੋਣ ਵਾਲਾ ਹੈ। ਲਓ ਜੀ, ਪਰੌਂਠਾ ਸਾਡਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਸਰਵ ਦਹੀਂ ਦੇ ਨਾਲ। ਤੇ ਆਪਾਂ ਤੁਹਾਨੂੰ ਵਿਖਾਵਾਂਗੇ ਕਿ ਪਰਾਂਠਾ ਸਾਡਾ ਜਿਹੜਾ ਅੰਦਰੋਂ ਵੀ ਕਿੰਨਾ ਵਧੀਆ ਆ। ਦੇਖੋ ਤੁਸੀਂ, ਇਹ ਵੇਖੋ, ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਇਆ ਵਾ। ਤੇ ਤੁਸੀਂ ਵੀ ਸੰਡੇ ਦੇ ਦਿਨ ਬਣਾਓ ਤੇ ਖਵਾਓ ਆਪਣੇ ਬੱਚਿਆਂ ਨੂੰ। ਤੇ ਸਾਡੇ ਚੈਨਲ ਨੂੰ ਅਗਰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਮੋਨਿਕਾ ਬਲੌਗ ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ ਜੀ ਹੁਣੇ ਚੱਲਦੀ ਲਾਈਵ 'ਚ। ਮੋਨਿਕਾ।
ਤੇ ਵੀਡੀਓ ਨੂੰ ਲਾਈਕ ਕਰੋ।
Monika blogs.
ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ 'ਚ ਦੱਸਿਆ ਵੀ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ। ਆਪਾਂ ਇੱਦਾਂ ਦੀਆਂ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤੇ ਆਪਾਂ ਮਿਲਦੇ ਜੀ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਤੇ ਤੁਸੀਂ ਵੇਖ ਲਓ, ਸਾਡੀ ਥਾਲੀ ਰੈਡੀ ਹੋ ਗਈ ਹੈ ਤੇ ਬੱਚੇ ਖਾਣ ਵਾਸਤੇ ਰੈਡੀ, ਤੇ ਆਪਾਂ ਉਹਨਾਂ ਨੂੰ ਖਵਾਈਏ ਤੇ ਨਾਲੇ ਆਪਾਂ ਹੋਰ ਵੀ ਬਣਾਉਣੀ ਹੈ।